जो सदगुरु बाबा महादास जी की गति है बाबा महादास जी का जन्म 1616 सौ सोलह ईस्वी बीच होया तब से बाबा महादास जी इसी बल बाबा स्थान में तप किए हैं और यहाँ से बड़ी दूर दूर की संगत जुड़ी हुई है बाबा जो भी लोग अपने मनोकामनाएं लेके आते हैं और यहाँ पूरी होती है यहाँ बौली साहेब है साल भर यहाँ लंगर चलते हैं महीने बारह महीने और जो भी संगत आती है आज बाबा जुड़े हुए हैं तो पे कृपा बरसती है सभी खुशहाल मनोकामनाएं पूरी होके ही आके आए कहते हैं कि महाराज मेरी अरदास को कबूल बाबा कर ले हैं और मेरा मनोकामनाएं पूरा हो गया इस तरह इस नजदीक जो भी दस पंद्रह पिंड है ये बाबा का मेला बड़ी धूमधाम के साथ बैसाखी का मनाया जाता है और जो भी श्रद्धालु आते हैं उनकी मनोकामनाएं पूरी होती हैं उन पे कृपा बरसती है ये बाबा बाबा जी गद्दी है जी बड़ा धूमधाम आजदा नहीं ਸਾਡੇ ਬਜ਼ੁਰਗਾਂ ਤੋਂ ਉਹਨਾਂ ਤੋਂ ਮਤਲਬ ਉੱਪਰ ਦੀਆਂ ਪੀੜ੍ਹੀਆਂ ਇੱਥੇ ਬੜੀ ਧੂਮ-ਧਾਮ ਨਾਲ ਮਨਾਉਂਦੀਆਂ ਆ ਰਹੀਆਂ ਤੇ ਬਾਬਾਈ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮਰਦ ਪੂਰੀ ਹੁੰਦੀ ਆ ਤੇ ਬੜਾ ਧੂਮ-ਧਾਮ ਨਾਲ ਇੱਥੇ ਮੇਲਾ ਬਣਾਇਆ ਜਾਂਦਾ ਵਾ ਤੇ ਅੱਜ ਉਹੋ ਹੀ ਮੇਲਾ ਅਸੀਂ ਬੜੀ ਧੂਮ-ਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ-ਧਾਮ ਨਾਲ ਮੇਲਾ ਬਣਾ ਰਹੇ ਹਾਂ ਅਸੀਂ ਹਾਂਜੀ ਇਹ ਗਾਵੀ ਬਾਬਾਈ ਕਿਰਪਾ ਕਰੇ ਬਾਬਾ ਮਾਦਾ ਜੀ ਹਾਂਜੀ ਤੇ ਗੇਂ ਜੀ ਹੀ ਜਿਹੜਾ ਮੇਲਾ ਤੁਮਤਾਵਨਾ ਮਨਾਇਆ ਜਾਇਆ ਕਰੇਗਾ ਸੰਤਾਂ ਚ ਬਹੁਤ ਉਤਸ਼ਾਹ ਜੀ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਸੰਤਾਂ ਚ ਉਤਸ਼ਾਹ ਵਾ ਸੰਤਾਂ ਦੇ ਹਮਮ ਆ ਕੇ ਮੇਰੇ ਖਾਤੇ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇਸੇ ਬਾਬਾ ਜੀ ਦੇ ਦਰਸ਼ਨ ਐਸ ਵੇਲੇ ਦਾ ਅਗਰ ਕਰ ਚੁੱਕਾ ਵਾ ਤੇ ਹਾਲੇ ਵੀ ਲੈਂਡਿੰਗ ਹੀ ਬਾਬਾ ਜੀ ਦੇ ਮਤਲਬ ਟੁੱਟ ਰਹੀ ਹਾਂਜੀ ਇਹ ਉਮੀਦ ਹੈ ਵੀ ਕਾफी ਇਹਦੀ ਗਿਣਤੀ ਜ਼ਿਆਦਾ ਜਾਊਗੀ ਗੋਲ ਬਾਬਾ ਬਹਾਦਰ ਸਦੀ ਜੇ ਅੱਜ ਬੱਲਬਾਵਾ ਫਤੇਗਰ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਇਹ ਬਾਬਾ ਮਹਾਦਾਸ ਜੀ ਦੀ ਗੱਦੀ ਹੈ ਫਤੇਗਰ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਹਾਰ ਹੈ ਇੱਥੇ ਬੇਨਪੇਧ ਭਾਵ ਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅੱਜ ਕੋਈ 30 35000 ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤੇਗਰ ਚੋੜੀਆਂ ਦੇ ਹੋਰ ਵੀ ਨੌਜਵਾਨ ਸਭਾ ਜਿਹੜੀਆਂ ਵਾਂ ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਆਤੀ ਧੰਨਵਾਦੀ ਹਾਂ ਜਿਹੜੇ ਆਈਆਂ ਜਾਂ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹਿਣ ਲੋਕਾਂ 'ਚ ਵੀ ਬਹੁਤ ਅਚਾਹ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ ਹਰਦوار ਦੀ ਵੀ ਸਾਡੀ ਸਰਾਵਾਂ ਉੱਥੇ 35 ਤੋਂ 40 ਕਮਰੇ ਆ ਏਸੀ ਕਮਰੇ ਆ ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ ਉੱਥੇ ਦੁੱਧਾ ਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਦਾਮ ਬਹੁਤ ਅੱਛੀ ਵਿਵਸਥਾ ਆਪ ਉੱਥੇ ਜਾ ਸਕਦੇ ਹੋ ਔਰ ਰਹਿ ਸਕਦੇ ਹੋ ਹਰਦوار ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਤੇ ਜਾ ਸਕਦੇ ਹੋ ਇਨੀ ਗੱਲ ਕਰਦਾ ਹੋਇਆ ਆਪ ਦਾ ਸਾਰਿਆਂ ਦਾ ਬਹੁਤ ਅਤੀ ਧੰਨਵਾਦੀ ਹਾਂ ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ ਜੈ ਸ਼੍ਰੀ ਰਾਮ ਜੀ ਅੱਜ ਅਸੀਂ ਪਿੰਡ ਬਲਪਾਵਾ ਵਿਖੇ ਮੰਦਰਪਾਪਾ ਮਖਦਾਰ ਸਿੰਘ ਦਾ ਉਹ ਕੱレシ ਪ੍ਰੋਡੋਨਿਸ਼ਨ ਕੈਂਪ ਲਗਾਇਆ ਪ੍ਰਧਾਨ ਸਾਹਿਬ ਨੇ ਹੀ ਰੰਕਾ ਹੋਰ ਸਲਵਾਨ ਅੰਕਲ ਦੀ ਅਖਵਾਈ ਤੇ ਇੱਥੇ ਸੀ ਕੇਸ਼ੇ ਭਾਈ ਦੇ ਸਜੋਰ ਨਾਲ ਬਲੱਡ ਕੈਂਪ ਲਗਾਣੇ ਆ ਇੱਥੇ ਸਾਡਾ ਤੂਸਲਾ ਕੈਂਪ ਹੈ ਸਾਲ ਬਾਤ ਕੈਂਪ ਲੱਗਾ ਹਰ ਮਹੀਨੇ ਤੇ ਉਹਨਾਂ ਨੇ ਸੀ 3 ਤੋਂ 40 ਯੂਨਿਟ ਬਲੱਡ ਕਰਤਾ ਡਾ ਚੁੱਕੇ ਆ ਔਰ ਇਹ ਸਾਰਾ ਬਲੱਡ ਨਾਲ ਸਿੰਘ ਨੇ ਬਿਮਾਰੀ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ ਅਸੀਂ ਆਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਬਾਬਾ ਮਾਹ ਦਾ ਅਸੀ ਦੀ ਕਿਰਪਾ ਨਾਲ ਚੱਲਨੇ ਕਿ ਹਰ ਸਾਲ ਇਸ ਤਰ੍ਹਾਂ ਹੀ ਕੂਨਨੰਦ ਦਾ ਕੰਮ ਚੱਲਦਾ ਰਹੇ ਤਾਂ ਕਿ ਅਸੀਂ ਲੋੜਵੰਦ ਬੱਚਿਆਂ ਦਾ ਤੇ ਲੋੜਵੰਦ ਮਰੀਜ਼ਾਂ ਤੱਕ ਕੂਨ ਪਹੁੰਚਾ ਸਕੀਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਦਾ ਮੇਲਾ ਪਿੰਡ ਬਲਬਾਉ ਦੇ ਕਿ ਬਾਬਾ ਮਾਹ ਦਾ ਜੀ ਗਤੀ ਤੇ ਬਹੁਤ ਉਮਤਾ ਨਾਲ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਪ੍ਰਧਾਨ ਸ੍ਰੀ ਰਜਿੰਦਰ ਸਲਵਾਨ ਜੀ ਅਤੇ ਕੈਸ਼ੀਅਰ ਪਵਨ ਨਯਰ ਦੇ ਦੇਖਰੇਖ ਹੇਠ ਕੋ ਸਾਡੇ ਮੈਂਬਰ ਸਾਹਿਬ ਸ੍ਰੀ ਵਿਨੋਦ ਕੁਮਾਰ ਜੀ ਇਹਨਾਂ ਦੇ ਦੇਖ ਰਿਹਾ ਕਿ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਆਈਆਂ ਇਹ ਸੰਗਤਾਂ ਵਿੱਚ ਜੈਨੂ ਆਗਦਾ ਹਾਂ ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਦੇ ਭਾਵਨਾ ਨਾਲ ਆਉਂਦੇ ਹਨ ਔਰ ਆਪਣੀ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਹਨ ਜੈ ਸ਼੍ਰੀ ਰਾਮ ਜੀ ਅੱਜ ਇਹਨੇ ਬਲੱਡ ਕੈਂਪ ਵੀ ਲਾਇਆ ਸੀਗਾ ਅਸੀਂ ਅੱਗੇ ਵੀ ਰੇਡ ਕਰੇ ਸੀਗੇ ਤੇ ਕਰਦੇ ਰਹਿਨੇ ਆ ਤੇ ਬਲੱਡ ਡੋਨੇਟ ਕਰਨ ਕਰਨਾ ਚਾਹੀਦਾ ਵਾ ਤੇ ਬਹੁਤ ਵਧੀਆ ਲੱਗ ਰਿਹਾ ਕਿ ਥੈਲਸੀਮੀਆ ਵਾਸਤੇ ਇਹਨਾਂ ਨੇ ਗਰਭਪੱਚੀਆਂ ਵਾਸਤੇ ਗਰੁੱਪ ਲਗਾਇਆ ਸੀਗਾ ਕਹਿੰਦੇ બ્લડ નેટ લેલી ਤੇ મેરી ਸਾਰਿਆਂ ਤੋਂ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਾਣੇ ਆ ਕੇ બ્લડ ਰੇਟ ਕਰੀએ ਮੈਂ ਡਾਕਟਰ ਜੇਕੇ ਸ਼ਰਮਾ ਚੰਡੀਗੜ੍ਹੋਂ ਆਇਆ ਜੀ ਅਸੀਂ ਹਰ ਸਾਲ ਆਨੇ ਹਤੇ অলਮੋਸਟ ਮਹੀਨੇ ਦੇ ਕਰੀ ਆਨੇ ਬਾਬਾ ਜੀ ਦੇ ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਚੀਜ਼ਾਂ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ ਐਂਡ ਸਭ ਤੋਂ ਵੱਡੀ ਗੱਲ ਕੀ ਕਿ ਖੋਹ ਦਾ ਦਾਨ ਜਿਹੜਾ ਮਹਾਦਾਨ ਉਹਦੇ ਵਾਸਤੇ ਕੈਫੇ ਦੇ ਉੱਤੇ ਕੀਤਾ ਗਿਆ ਵਾ ਐਂਡ ਆਈ ਬੀਲੀਵ ਕਿ 102 ਤੇ ਹੋ ਗਏ ਹੋਣਗੇ ਜੀ 40 40 ਚਲੋ ਬਹੁਤ ਅੱਛਾ ਲੱਗਾ ਜੀ ਥੈਂਕ ਯੂ ਅੰਕਲ ਦੀ ਬੇਟੀ ਨੇ ਵੀ ਬੈਠ ਕੇ ਕੀਤਾ ਅਸੀਂ ਇਹਨਾਂ ਦਾ ਆਇਆ ਹੈ ਦਾ ਬਹੁਤ ਬਹੁਤ ਵੈਲਕਮ ਕਰਦੇ ਆਂ ਅੱਜ ਬਹੁਤ ਬਹੁਤ ਦਾ ਤਨਸਤੀ ਮੈਂ ਮੈਂ ਸਾਲ ਜੇ ਇੱਕ ਵਾਰੀ ਜੂ ਕਰਦਾ ਜੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز